ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਖਾਲਸਾ ਜੀ, ਮਹਾਂਪੁਰਖ ਕਹਿੰਦੇ ਹੁੰਦੇ ਨੇ ਕਿ ਗੁਰੂ ਦੀ ਮਹਿਮਾ ਬੜੀ ਉੱਚੀ ਤੇ ਸੁੱਚੀ ਹੁੰਦੀ ਹੈ। ਜਦੋਂ ਇੱਕ ਬੱਚੇ ਨੂੰ ਸੱਟ ਫੇਟ ਲੱਗਦੀ ਹੈ ਨਾ, ਜਿਵੇਂ ਇੱਕ ਮਾਂ ਆਪਣੇ ਬੱਚੇ ਦੇ ਬਚਾਅ ਦੇ ਲਈ ਖਾਲਸਾ ਜੀ ਨੱਠੀ ਭੱਜੀ ਫਿਰਦੀ ਹੁੰਦੀ ਹੈ, ਘਰੋਂ ਭੱਜ ਕੇ ਬਾਹਰ ਦਰਵਾਜ਼ੇ ਖੜਕਾਉਂਦੀ ਏ, ਆਪਣੇ ਬੱਚੇ ਨੂੰ ਉਸ ਦੇ ਇਲਾਜ ਤੋਂ ਲੈ ਕੇ ਠੀਕ ਹੋਣ ਤੱਕ ਇੱਕ ਪਲ ਵੀ ਉਹ ਮਾਂ ਚੈਨ ਦੇ ਨਾਲ ਨਹੀਂ ਬੈਠਦੀ। ਤਾਂ ਇਸੇ ਤਰ੍ਹਾਂ ਖਾਲਸਾ ਜੀ, ਜਿਹੜੇ ਵੀ ਭੈਣ ਭਰਾ ਧੰਨ ਧੰਨ Baba Deep Singh ਸਾਹਿਬ ਜੀ ਨੂੰ ਮੰਨਦੇ ਨੇ, ਜਦੋਂ ਉਹਨਾਂ ਤੇ ਕੋਈ ਦੁੱਖ ਆਉਂਦਾ ਹੈ, ਜਦੋਂ ਉਹਨਾਂ ਦੀ ਕਿਸੇ ਪਾਸਿਓਂ ਹਾਰ ਹੁੰਦੀ ਏ, ਕੋਈ ਤਕਲੀਫ ਨੇੜੇ ਆਉਂਦੀ ਏ, ਤਾਂ ਖਾਲਸਾ ਜੀ ਧੰਨ ਧੰਨ Baba Deep Singh ਸਾਹਿਬ ਜੀ ਵੀ ਆਪਣੇ ਬੱਚੇ ਨੂੰ ਬਚਾਉਣ ਦੇ ਲਈ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਅਰਦਾਸ ਜ਼ਰੂਰ ਲਗਾਉਂਦੇ ਹੋਣਗੇ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਹਿਰਦਾ ਇੰਨਾ ਜ਼ਿਆਦਾ ਨਰਮ ਏ, ਉਹ ਕਿਸੇ ਨੂੰ ਦੁਖੀ ਦੇਖ ਹੀ ਨਹੀਂ ਸਕਦੇ ਤੇ ਆਪਣੀ ਮਹਿਮਾ ਨਾਲ ਅਕਾਲ ਪੁਰਖ ਵਾਹਿਗੁਰੂ ਦੇ ਘਰੋਂ ਬੰਦੇ ਦਾ ਹਰ ਦੁੱਖ, ਹਰ ਤਕਲੀਫ ਨੂੰ ਬਖਸ਼ਾ ਦਿੰਦੇ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਸਾਡਾ ਸਾਡੇ ਗੁਰੂ ਤੇ ਭਰੋਸਾ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜਿਵੇਂ ਆਪਾਂ ਸੋਚਦੇ ਹਾਂ ਨਾ ਕਿ ਅਸੀਂ ਤਾਂ ਪਾਠ ਬਹੁਤ ਕਰਦੇ ਹਾਂ, ਸੇਵਾ ਵੀ ਕਰਦੇ ਹਾਂ, ਪਰ ਸਾਡੇ ਘਰ ਦੇ ਵਿੱਚ ਦੁੱਖ ਨੇ, ਸਾਡੇ ਘਰ ਦੇ ਵਿੱਚੋਂ ਦੁੱਖ ਜਾਣ ਦਾ ਨਾਮ ਹੀ ਨਹੀਂ ਲੈਂਦੇ। ਪਰ ਅਸੀਂ ਪਾਠ ਤਾਂ ਕਰਦੇ ਹਾਂ ਨਾ, ਪਾਠ ਅਸੀਂ ਦਿਲੋਂ ਨਹੀਂ ਕਰਦੇ। ਜਿੰਨਾ ਟਾਈਮ ਅਸੀਂ ਆਪਣੇ ਗੁਰੂ ਤੇ ਭਰੋਸਾ ਤਨੋਂ ਮਨੋਂ ਨਹੀਂ ਕਰਦੇ, ਓਨਾ ਸਮਾਂ ਖਾਲਸਾ ਜੀ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ, ਕਿਉਂਕਿ ਗੁਰੂ ਵੀ ਆਪਾਂ ਨੂੰ ਪਰਖਦਾ ਏ। ਜੇ ਆਪਣੀ ਜ਼ਿੰਦਗੀ ਦੇ ਵਿੱਚ ਛੋਟੇ-ਮੋਟੇ ਦੁੱਖ ਤਕਲੀਫ ਆ ਜਾਂਦੇ ਨੇ, ਉਹ ਪਰਮਾਤਮਾ ਆਪਾਂ ਨੂੰ ਪਰਖਦੇ ਹੁੰਦੇ ਨੇ, ਆਪਣਾ ਹੌਸਲਾ ਦੇਖਦੇ ਨੇ ਵੀ ਕਿੰਨਾ ਕੁ ਆਪਾਂ ਡੋਲਦੇ ਹਾਂ ਜਾਂ ਨਹੀਂ ਡੋਲਦੇ, ਆਪਾਂ ਕਿੰਨਾ ਕੁ ਸਬਰ ਸੰਤੋਖ ਕਰਕੇ ਬੈਠਦੇ ਹਾਂ ਕਿ ਸਾਡਾ ਪਰਮਾਤਮਾ ਅੱਜ ਨਹੀਂ ਤਾਂ ਕੱਲ੍ਹ ਸਾਡੀ ਅਰਦਾਸ ਬੇਨਤੀ ਜ਼ਰੂਰ ਸੁਣੇਗਾ। ਪਰ ਅਸੀਂ ਕੀ ਕਰਦੇ ਹਾਂ, ਅਸੀਂ ਕੁਝ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਨੇ, ਨਾਲ ਦੀ ਨਾਲ ਡੋਲਣਾ ਸ਼ੁਰੂ ਕਰ ਦਿੰਦੇ ਹਾਂ ਕਿ ਸਾਡੇ ਘਰ ਆ ਹੋ ਗਿਆ, ਸਾਡੀ ਜ਼ਿੰਦਗੀ ਦੇ ਵਿੱਚ ਇਹ ਹੋ ਰਿਹਾ। ਅਸੀਂ ਆਪਣੇ ਗੁਰੂ ਨੂੰ ਛੱਡ ਕੇ ਹੋਰ ਦਰ ਤੇ ਜਾਣਾ ਸ਼ੁਰੂ ਕਰ ਦਿੰਦੇ ਹਾਂ। ਇੱਥੋਂ ਪਤਾ ਲੱਗਦਾ ਹੈ ਖਾਲਸਾ ਜੀ ਕਿ ਸਾਡਾ ਜਿਹੜਾ ਭਰੋਸਾ ਹੈ ਨਾ, ਉਹ ਪੂਰਾ ਪੱਕਾ ਨਹੀਂ, ਉਹ ਕੱਚਾ ਹੀ ਹੈ।
ਕਹਿਣ ਨੂੰ ਆਪਾਂ ਭਾਵੇਂ ਕਿੰਨਾ ਵੀ ਕਹੀਏ ਕਿ ਸਾਨੂੰ ਸਾਡੇ ਗੁਰੂ ਤੇ ਪੂਰਾ ਭਰੋਸਾ ਹੈ, ਪਰ ਜਦੋਂ ਅਸੀਂ ਇਸ ਤਰ੍ਹਾਂ ਦੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ ਨਾ, ਉਦੋਂ ਸਾਡਾ ਭਰੋਸਾ ਹੈ ਨਾ ਜਿਹੜਾ ਉਦੋਂ ਪਰਖਿਆ ਜਾਂਦਾ ਹੈ ਕਿ ਕਿੰਨਾ ਕੁ ਸੱਚਾ ਹੈ, ਕਿੰਨਾ ਕੁ ਪੱਕਾ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਰਿਸ਼ਤਿਆਂ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ ਰਹੀਆਂ ਨੇ। ਬਹੁਤ ਹੀ ਭੈਣ ਭਰਾਵਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਸਾਨੂੰ ਰਿਸ਼ਤਾ ਨਹੀਂ ਹੋ ਰਿਹਾ, ਸਾਡਾ ਰਿਸ਼ਤਾ ਹੋ ਜਾਂਦਾ ਸਿਰੇ ਨਹੀਂ ਚੜ੍ਹਦਾ, ਜਾਂ ਸਾਨੂੰ ਰਿਸ਼ਤੇ ਆਉਂਦੇ ਨੇ ਪਰ ਉਹ ਆ ਕੇ ਮੁੜ ਜਾਂਦੇ ਨੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਸਮੱਸਿਆ ਵੱਧਦੀ ਹੀ ਜਾਂਦੀ ਹੈ। ਪਰ ਜੇਕਰ ਖਾਲਸਾ ਜੀ ਤੁਸੀਂ ਵੀ ਆਪਣੇ ਬੱਚੇ ਜਾਂ ਬੱਚੀ ਦੇ ਰਿਸ਼ਤੇ ਨੂੰ ਲੈ ਕੇ ਤੁਸੀਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ, ਤੁਹਾਡੇ ਬੱਚੇ ਬੱਚੀਆਂ ਦਾ ਕਿਤੇ ਵੀ ਰਿਸ਼ਤਾ ਨਹੀਂ ਹੋ ਰਿਹਾ ਜਾਂ ਗੱਲ ਨਹੀਂ ਸਿਰੇ ਚੜ੍ਹ ਰਹੀ, ਤਾਂ ਤੁਸੀਂ ਗੁਪਤ ਵਿਧੀ ਦੇ ਨਾਲ ਚੁੱਪ ਚਪੀਤੇ ਇਹ ਤਿੰਨ ਕੰਮ ਜ਼ਰੂਰ ਕਰੋ। ਜਿਹੜੇ ਵੀ ਭੈਣ ਭਰਾ ਭਾਵੇਂ ਬਾਹਰ ਬੈਠੇ ਨੇ, ਭਾਵੇਂ ਇੰਡੀਆ ਦੇ ਵਿੱਚ ਨੇ, ਜਿੱਥੇ ਵੀ ਬੈਠੇ ਨੇ, ਉਹ ਇਹ ਤਿੰਨ ਕੰਮ ਕਰ ਲੈਣ। ਇਹ ਕਰਨ ਦੇ ਨਾਲ ਸਾਧ ਸੰਗਤ ਜੀ ਰਿਸ਼ਤੇ ਤੁਹਾਡੇ ਘਰ ਆ ਤੁਹਾਡੇ ਘਰ ਚੱਲ ਕੇ ਆਉਣਗੇ। ਇੰਨੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਵੇਗੀ। ਇਸ ਦੇ ਨਾਲ ਨਾਲ ਤੁਸੀਂ ਗੁਰਬਾਣੀ ਦਾ ਜਾਪ ਵੀ ਕਰਨਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਵੀ ਅਰਦਾਸ ਬੇਨਤੀ ਕਰਨੀ ਹੈ। ਪਰਮਾਤਮਾ ਦੇ ਅੱਗੇ ਦੋ ਵੇਲੇ, ਸਵੇਰੇ ਅੰਮ੍ਰਿਤ ਵੇਲੇ ਤੇ ਰਹਿਰਾਸ ਦੇ ਸਮੇਂ ਹਰ ਰੋਜ਼ ਖਾਲਸਾ ਜੀ ਤੁਸੀਂ ਅਰਦਾਸ ਬੇਨਤੀ ਕਰਿਆ ਕਰੋ, ਸਰਬੱਤ ਦੇ ਭਲੇ ਦੀ ਵੀ ਤੇ ਆਪਣੇ ਲਈ ਵੀ। ਸੋ ਇਸੇ ਤਰ੍ਹਾਂ ਇਸ ਵੀਡੀਓ ਨੂੰ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਣਾ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸਾਧ ਸੰਗਤ ਜੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਜਾਂਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਜੇਕਰ ਤੁਹਾਨੂੰ ਵੀ ਆਪਣੇ ਬੱਚੇ ਬੱਚੀਆਂ ਦੇ ਰਿਸ਼ਤੇ ਨੂੰ ਲੈ ਕੇ ਪ੍ਰੋਬਲਮ ਆ ਰਹੀ ਹੈ, ਉਹਨਾਂ ਦਾ ਰਿਸ਼ਤਾ ਨਹੀਂ ਹੋ ਰਿਹਾ, ਤਾਂ ਤੁਸੀਂ ਅੱਜ ਹੀ ਇਹ ਤਿੰਨ ਉਪਾਅ ਕਰ ਲਓ। ਇਸ ਦੇ ਨਾਲ ਤੁਹਾਡੇ ਬੱਚਿਆਂ ਦੀ ਬੰਦ ਪਈ ਕਿਸਮਤ ਵੀ ਖੁੱਲ੍ਹ ਜਾਵੇਗੀ ਤੇ ਉਹਨਾਂ ਦਾ ਰਿਸ਼ਤਾ ਵੀ ਚੰਗੇ ਪਰਿਵਾਰ ਘਰਾਣੇ ਟਿਕਾਣੇ ਦੇ ਵਿੱਚ ਤੈਅ ਹੋ ਜਾਵੇਗਾ। ਸੋ ਅੱਜ ਦੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਆਪਣੇ ਬੱਚਿਆਂ ਦੇ ਵਿਆਹ ਕਾਰਨ ਵਿਆਹ ਕਰਨ ਦੇ ਲਈ ਉਹ ਤਰਸ ਰਹੇ ਨੇ। ਜੇਕਰ ਉਹ ਕਿਤੇ ਵੀ ਆਪਣੇ ਬੇਟੇ ਜਾਂ ਬੇਟੀ ਦੇ ਲਈ ਰਿਸ਼ਤਾ ਦੇਖਣ ਜਾਂਦੇ ਨੇ ਤਾਂ ਹਮੇਸ਼ਾ ਉਹਨਾਂ ਨੂੰ ਹਰ ਪਾਸਿਓਂ ਨਾ ਹੀ ਸੁਣਨ ਨੂੰ ਮਿਲਦੀ। ਕੁਝ ਤਾਂ ਖਾਲਸਾ ਜੀ ਅੱਜ ਦੇ ਸਮੇਂ ਦੇ ਵਿੱਚ ਆਪਦਾ ਮਨ ਮਰਜ਼ੀ ਦਾ ਦੌਰ ਵੀ ਚੱਲ ਰਿਹਾ, ਜੋ ਕਿ ਬੱਚੇ ਕਹਿਣੇ ਤੋਂ ਬਾਹਰ ਨੇ। ਜੋ ਪੇਰੈਂਟਸ ਮਾਤਾ ਪਿਤਾ ਸੋਚਦੇ ਨੇ, ਜੋ ਉਹਨਾਂ ਦਾ ਮਨ ਹੁੰਦਾ ਏ, ਉਹਨਾਂ ਦੀ ਮਰਜ਼ੀ ਹੁੰਦੀ, ਉਹਨਾਂ ਦੇ ਕਹਿਣੇ ਮੁਤਾਬਕ ਬੱਚੇ ਚੱਲਦੇ ਨੇ, ਜਿਸ ਕਰਕੇ ਅੱਜ ਕੱਲ੍ਹ ਰਿਸ਼ਤੇ ਨਹੀਂ ਹੋ ਰਹੇ। ਇਸ ਤੋਂ ਇਲਾਵਾ ਇਸ ਦੇ ਨਾਲ ਨਾਲ ਜੋ ਬਹੁਤ ਜ਼ਿਆਦੀਆਂ ਡਿਮਾਂਡਾਂ ਵੱਧ ਚੁੱਕੀਆਂ ਨੇ, ਕਿਉਂਕਿ ਕੋਈ ਵੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਨਹੀਂ ਦੇਖਦਾ ਕਿ ਇਨਸਾਨ ਕਿੰਨਾ ਚੰਗਾ ਹੈ। ਹਰ ਪਾਸੇ ਪੈਸੇ ਨੂੰ, ਜ਼ਮੀਨ ਨੂੰ, ਜਾਇਦਾਦ ਨੂੰ, ਧਨ ਦੌਲਤ ਨੂੰ ਹੀ ਅਹਿਮੀਅਤ ਦਿੱਤੀ ਜਾਂਦੀ ਹੈ। ਸੋ ਬਹੁਤ ਸਾਰੀਆਂ ਇੱਦਾਂ ਦੀਆਂ ਪ੍ਰੋਬਲਮ ਨੇ ਖਾਲਸਾ ਜੀ, ਜਿਸ ਦੇ ਕਰਕੇ ਰਿਸ਼ਤੇ ਨੇ ਜੋ ਅੱਜ ਕੱਲ੍ਹ ਸਿਰੇ ਨਹੀਂ ਚੜ੍ਹਦੇ, ਜਿਸ ਦੇ ਕਰਕੇ ਬੱਚਿਆਂ ਦੇ ਮਾਤਾ ਪਿਤਾ ਨੇ ਜਿਹੜੇ ਉਹ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦੇ ਨੇ ਕਿ ਆਖਿਰ ਅਜਿਹਾ ਕੀ ਵਜ੍ਹਾ ਹੈ, ਅਜਿਹਾ ਕੀ ਕਾਰਨ ਹੈ ਜਿਸ ਕਾਰਨ ਉਹਨਾਂ ਦੇ ਬੇਟੇ ਜਾਂ ਫਿਰ ਬੇਟੀ ਦਾ ਰਿਸ਼ਤਾ ਕਿਤੇ ਵੀ ਨਹੀਂ ਹੋ ਰਿਹਾ। ਜੇਕਰ ਆਪਾਂ ਗੱਲ ਕਰੀਏ ਸਾਧ ਸੰਗਤ ਜੀ ਤੇ ਇਸ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਤਾਂ ਜ਼ਰੂਰ ਹੁੰਦੀ ਏ, ਪਰ ਹੁਣ ਘਬਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਅਸੀਂ ਇਸ ਵੀਡੀਓ ਦੇ ਵਿੱਚ ਉਹਨਾਂ ਮਾਤਾ-ਪਿਤਾ ਨੂੰ ਇਹ ਦੱਸਣ ਵਾਲੇ ਹਾਂ ਕਿ ਤੁਹਾਡੀ ਬੇਟੀ ਜਾਂ ਬੇਟੇ ਦਾ ਰਿਸ਼ਤਾ ਕਿਹੜੀਆਂ ਗੱਲਾਂ ਕਰਕੇ ਰੁਕਿਆ ਹੋਇਆ ਜਾਂ ਤੁਹਾਡੀ ਬੇਟੀ ਜਾਂ ਬੇਟੇ ਦਾ ਰਿਸ਼ਤਾ ਕਿਸੇ ਪਾਸਿਓਂ ਬੰਨਿਆ ਗਿਆ, ਜਿਸ ਕਰਕੇ ਤੁਹਾਨੂੰ ਹਰ ਪਾਸਿਓਂ ਰਿਸ਼ਤੇ ਦੇ ਪੱਖੋਂ ਨਾ ਹੀ ਸੁਣਨ ਨੂੰ ਮਿਲਦੀ। ਹਰ ਵਾਰ ਤੁਹਾਡੇ ਘਰ ਵਿੱਚ ਖੁਸ਼ੀ ਆਉਂਦੀ ਆਉਂਦੀ ਹੀ ਰਹਿ ਜਾਂਦੀ ਏ। ਤੋ ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੋ ਅਜਿਹੇ ਚਮਤਕਾਰੀ ਉਪਾਅ ਦੱਸਾਂਗੇ ਜਿਨ੍ਹਾਂ ਨੂੰ ਕੁਝ ਹੀ ਦਿਨ ਅਪਣਾਉਣ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਰਿਸ਼ਤਾ ਖੁਦ ਚੱਲ ਕੇ ਆਵੇਗਾ। ਇਸ ਦੇ ਨਾਲ ਨਾਲ ਬਹੁਤ ਹੀ ਵਧੀਆ ਘਰ ਦਾ ਰਿਸ਼ਤਾ ਤੁਹਾਡੇ ਲਈ ਤੈਅ ਹੋ ਜਾਵੇਗਾ ਤੇ ਤੁਹਾਡੇ ਮਾਤਾ-ਪਿਤਾ ਬਹੁਤ ਹੀ ਖੁਸ਼ ਨਜ਼ਰ ਆਉਣਗੇ। ਫਿਰ ਇਹ ਤਮਾਮ ਜਾਣਕਾਰੀ ਹਾਸਲ ਕਰਨ ਦੇ ਲਈ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ। ਜੇਕਰ ਸਾਧ ਸੰਗਤ ਜੀ ਤੁਸੀਂ ਇਸ ਵੀਡੀਓ ਨੂੰ ਸਕਿਪ ਕਰ ਦਿੰਦੇ ਹੋ ਤਾਂ ਤੁਹਾਨੂੰ ਅੱਧੀ ਅਧੂਰੀ ਜਾਣਕਾਰੀ ਹੀ ਹਾਸਲ ਹੁੰਦੀ ਹੈ ਤੇ ਅੱਧੀ ਅਧੂਰੀ ਜਾਣਕਾਰੀ ਕਦੇ ਵੀ ਕਿਸੇ ਵੀ ਜ਼ਰੂਰੀ ਕੰਮ ਨੂੰ ਸਿਰੇ ਨਹੀਂ ਚਾੜ੍ਹ ਸਕਦੀ। ਇਸ ਕਰਕੇ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਣਾ। ਇਸੇ ਤਰ੍ਹਾਂ ਖਾਲਸਾ ਜੀ, ਜਿਹੜੇ ਭੈਣ ਭਰਾਵਾਂ ਦਾ, ਭੈਣਾਂ ਦਾ, ਭਰਾਵਾਂ ਦਾ ਰਿਸ਼ਤਾ ਨਹੀਂ ਬਣ ਰਿਹਾ ਜਾਂ ਰਿਸ਼ਤਾ ਬਣਦੇ ਬਣਦੇ ਰੁਕ ਜਾਂਦਾ ਏ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਏ, ਤੇ ਉਹਨਾਂ ਨੇ ਕੀ ਕਰਨਾ ਏ, ਉਹਨਾਂ ਨੇ ਮਿੱਠੀ ਰੋਟੀ ਦਾ ਇੱਕ ਉਪਾਅ ਕਰਨਾ ਹੈ।
ਹਾਂਜੀ ਸਾਧ ਸੰਗਤ ਜੀ, ਮਿੱਠੀ ਰੋਟੀ ਤੁਹਾਡੇ ਭਾਗ ਖੋਲ ਦੇਵੇਗੀ, ਪਰ ਉਹ ਕੋਈ ਆਮ ਮਿੱਠੀ ਰੋਟੀ ਨਹੀਂ ਹੋਵੇਗੀ। ਅਸੀਂ ਤੁਹਾਨੂੰ ਦੱਸ ਦਿੰਨੇ ਆ ਕਿ ਇਸ ਮਿੱਠੀ ਰੋਟੀ ਦਾ ਉਪਯੋਗ ਤੁਸੀਂ ਕਿਸ ਤਰੀਕੇ ਦੇ ਨਾਲ ਤੇ ਕਿਵੇਂ ਕਰਨਾ ਹੈ। ਜੇਕਰ ਤੁਸੀਂ ਉਸੇ ਤਰ੍ਹਾਂ ਹੀ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਖੁਦ ਰਿਸ਼ਤਾ ਚੱਲ ਕੇ ਆਵੇਗਾ ਤੇ ਤੁਹਾਡੇ ਸੁੱਤੇ ਹੋਏ ਭਾਗ ਵੀ ਜਾਗ ਜਾਣਗੇ ਤੇ ਇੰਨਾ ਵਧੀਆ ਰਿਸ਼ਤਾ ਹੋਵੇਗਾ ਸਾਧ ਸੰਗਤ ਜੀ ਕਿ ਤੁਹਾਨੂੰ ਕਦੇ ਵੀ ਉਦਾਸੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਹਮੇਸ਼ਾ ਤੁਹਾਡਾ ਘਰ ਹੱਸਦਾ ਵਸਦਾ ਹੀ ਨਜ਼ਰ ਆਵੇਗਾ। ਤੇ ਆਓ ਸਾਧ ਸੰਗਤ ਜੀ, ਤੁਹਾਨੂੰ ਦੱਸਦੇ ਹਾਂ ਕਿ ਉਹ ਮਿੱਠੀ ਰੋਟੀ ਕਿਸ ਤਰੀਕੇ ਦੇ ਨਾਲ ਤੁਸੀਂ ਤਿਆਰ ਕਰਨੀ ਹੈ ਤੇ ਉਸ ਰੋਟੀ ਦਾ ਕੀ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਸਾਧ ਸੰਗਤ ਜੀ, ਤੁਹਾਨੂੰ ਆਟੇ ਦੇ ਵਿੱਚ ਸਵਾ ਚਮਚ ਚੀਨੀ ਮਿਲਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਸ ਆਟੇ ਨੂੰ ਤੁਸੀਂ ਨੇ ਗੁੰਨ ਲੈਣਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਉਸ ਆਟੇ ਦੀ ਇੱਕ ਰੋਟੀ ਤਿਆਰ ਕਰਨੀ ਹੈ। ਤੇ ਜਦੋਂ ਤੁਸੀਂ ਰੋਟੀ ਤਿਆਰ ਕਰ ਲਓਗੇ, ਰੋਟੀ ਬਣ ਜਾਣ ਤੋਂ ਬਾਅਦ ਉਸ ਮਿੱਠੀ ਰੋਟੀ ਦੇ ਉੱਪਰ ਤੁਸੀਂ ਦੇਸੀ ਘਿਓ ਲਗਾਉਣਾ ਹੈ। ਤੇ ਫਿਰ ਸਾਧ ਸੰਗਤ ਜੀ, ਤੁਸੀਂ ਇਸ ਰੋਟੀ ਨੂੰ ਆਪਣੇ ਘਰ ਦੀ ਛੱਤ ਤੇ ਜਾਂ ਪਾਰਕ ਦੇ ਵਿੱਚ ਜਾਂ ਫਿਰ ਤੁਸੀਂ ਅਜਿਹੀ ਜਗ੍ਹਾ ਤਿਆਰ ਕੀਤੀ ਹੁੰਦੀ ਹੈ ਜਿੱਥੇ ਪੰਛੀ ਅਕਸਰ ਹੀ ਆਉਂਦੇ ਰਹਿੰਦੇ ਨੇ, ਤਾਂ ਸਾਧ ਸੰਗਤ ਜੀ, ਫਿਰ ਤੁਸੀਂ ਉੱਥੇ ਜਾ ਕੇ ਉਹ ਮਿੱਠੀ ਦੇਸੀ ਘਿਓ ਦੀ ਰੋਟੀ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਛੋਟੇ-ਛੋਟੇ ਉਸ ਰੋਟੀ ਦੇ ਟੁਕੜੇ ਕਰਕੇ ਉਸ ਥਾਂ ਦੇ ਉੱਤੇ ਪਾ ਦੇਣੀ ਹੈ। ਤੇ ਇਹ ਉਪਾਅ ਸਾਧ ਸੰਗਤ ਜੀ ਤੁਸੀਂ ਕਿੰਨਾ ਸਮਾਂ ਕਰਨਾ ਹੈ ਤੇ ਕਿਹੜੇ ਵਾਰ ਨੂੰ ਕਰਨਾ ਹੈ, ਇਹ ਵੀ ਅਸੀਂ ਜਾਣਕਾਰੀ ਤੁਹਾਨੂੰ ਦੇ ਦਿੰਨੇ ਹਾਂ। ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਪੰਜ ਹਫ਼ਤੇ ਕਰਨਾ ਹੈ, ਹਰ ਰਵੀਵਾਰ ਨੂੰ। ਇਸ ਗੱਲ ਦਾ ਧਿਆਨ ਰੱਖਣਾ ਹੈ ਸਾਧ ਸੰਗਤ ਜੀ ਕਿ ਤੁਸੀਂ ਇਸ ਉਪਾਅ ਨੂੰ ਰਵੀਵਾਰ ਨੂੰ ਹੀ ਕਰਨਾ ਹੋਵੇਗਾ। ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਇਹ ਉਪਾਅ ਨੂੰ ਉਸ ਬੱਚੇ ਦੇ ਦੁਆਰਾ ਹੀ ਜਾਂ ਬੱਚੀ ਦੇ ਦੁਆਰਾ ਹੀ ਕਰਵਾਇਆ ਜਾਵੇ ਜਿਸ ਦਾ ਰਿਸ਼ਤਾ ਰੁਕਿਆ ਹੋਵੇ, ਜਿਸ ਦੇ ਸੰਜੋਗ ਬਹੁਤ ਹੀ ਚਿਰਾਂ ਤੋਂ ਬੰਨੇ ਹੋਏ ਹੋਣ, ਕਿਉਂਕਿ ਸਾਧ ਸੰਗਤ ਜੀ ਅਜਿਹਾ ਕਰਨ ਦੇ ਨਾਲ ਬੱਚੇ ਦੇ ਸੰਜੋਗ ਹਮੇਸ਼ਾ ਹਮੇਸ਼ਾ ਦੇ ਲਈ ਖੁੱਲ ਜਾਂਦੇ ਨੇ ਤੇ ਤੁਰੰਤ ਹੀ ਘਰ ਦੇ ਵਿੱਚ ਇੱਕ ਵਧੀਆ ਰਿਸ਼ਤਾ, ਵਧੀਆ ਘਰ ਪਰਿਵਾਰ ਦਾ, ਘਰਾਣੇ ਟਿਕਾਣੇ ਦਾ ਰਿਸ਼ਤਾ ਆਵੇਗਾ, ਜਿਸ ਘਰ ਵਿੱਚ ਉਸ ਬੱਚੇ ਦਾ ਜੀਵਨ ਹਮੇਸ਼ਾ ਹੀ ਖੁਸ਼ੀਆਂ ਭਰਿਆ ਹੋਵੇਗਾ ਤੇ ਹੱਸਦਾ ਵਸਦਾ ਰਹੇਗਾ ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ ਉਹ ਬੱਚਾ ਹਮੇਸ਼ਾ ਖੁਸ਼ ਵੀ ਰਹੇਗਾ।
ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਅਜਿਹਾ ਇਸ ਲਈ ਵੀ ਹੁੰਦਾ ਏ ਕਿਉਂਕਿ ਕਾਂ ਨੂੰ ਸ਼ਨੀ ਦਾ ਕਾਰਕ ਮੰਨਿਆ ਜਾਂਦਾ ਹੈ ਤੇ ਮਿੱਠੇ ਨੂੰ ਸੂਰਜ ਦਾ ਕਾਰਕ ਮੰਨਿਆ ਜਾਂਦਾ ਹੈ, ਜਿਸ ਕਾਰਨ ਸ਼ਨੀ ਤੇ ਸੂਰਜ ਦੇਵਤਾ ਪ੍ਰਸੰਨ ਹੋ ਪ੍ਰਸੰਨ ਹੋ ਜਾਂਦੇ ਨੇ ਤੇ ਉਹ ਤੁਹਾਡੇ ਬੱਚੇ ਦੇ ਬੰਨੇ ਹੋਏ ਲੇਖ ਸੰਜੋਗ ਨੇ ਜਿਹੜੇ ਉਹ ਖੁੱਲ ਜਾਂਦੇ ਨੇ। ਕਿਉਂਕਿ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਾਂ ਰਿਲੇਟਿਵ 'ਚ ਜਾਂਦੇ ਹਾਂ, ਕਿਤੇ ਵੀ ਭੈਣ ਭਰਾਵਾਂ ਦੇ ਕੋਲ ਜਾਂਦੇ ਹਾਂ, ਹਰ ਇੱਕ ਦੀ ਪ੍ਰੋਬਲਮ ਹੁੰਦੀ ਹੈ ਕਿ ਸਾਨੂੰ ਵਧੀਆ ਰਿਸ਼ਤਾ ਨਹੀਂ ਮਿਲ ਰਿਹਾ। ਜੇਕਰ ਅਸੀਂ ਦੇਖਦੇ ਹਾਂ ਰਿਸ਼ਤਾ ਪਸੰਦ ਆ ਜਾਂਦਾ ਹੈ, ਹਾਂ ਹੋ ਜਾਂਦੀ ਹੈ, ਪਰ ਉਹ ਰਿਸ਼ਤਾ ਸਾਡੇ ਲਾਇਕ ਨਹੀਂ ਹੁੰਦਾ। ਤੇ ਜਾਂ ਫਿਰ ਸਾਧ ਸੰਗਤ ਜੀ, ਕੁਝ ਪਰਿਵਾਰਾਂ ਦੀਆਂ ਮੰਗਾਂ ਡਿਮਾਂਡਾਂ ਹੁੰਦੀਆਂ ਨੇ ਜੋ ਕਿ ਪੂਰੀਆਂ ਨਹੀਂ ਹੁੰਦੀਆਂ। ਇਸ ਚੱਕਰ ਦੇ ਵਿੱਚ ਬੱਚਿਆਂ ਦੀ ਉਮਰ ਲੰਘ ਜਾਂਦੀ ਏ ਤੇ ਲੰਘੀ ਉਮਰ ਤੋਂ ਜਦੋਂ ਆਪਾਂ ਕਾਹਲੀ ਕਰਨੀ ਸ਼ੁਰੂ ਕਰ ਦਿੰਦੇ ਹਾਂ ਤੇ ਫਿਰ ਉਹ ਰਿਸ਼ਤਾ ਆਪਾਂ ਨੂੰ ਬਣਦਾ ਨਹੀਂ। ਬਹੁਤ ਜਗ੍ਹਾ ਤੇ ਆਪਣੀ ਵੀ ਗਲਤੀ ਹੁੰਦੀ ਏ ਤੇ ਕਈ ਪਰਿਵਾਰਾਂ ਦੇ ਵਿੱਚ ਆਪਣੀ ਗਲਤੀ ਨਹੀਂ ਵੀ ਹੁੰਦੀ, ਉਹਨਾਂ ਦੀ ਕਿਸਮਤ ਸਾਥ ਨਹੀਂ ਦਿੰਦੀ। ਤੇ ਜਿਨ੍ਹਾਂ ਦੀ ਕਿਸਮਤ ਸਾਥ ਨਹੀਂ ਦਿੰਦੀ ਉਹਨਾਂ ਦੇ ਲਈ ਹੀ ਇਹ ਉਪਾਅ ਏ। ਉਹ ਇਸ ਉਪਾਅ ਨੂੰ ਕਰਨਗੇ ਤਾਂ ਉਹਨਾਂ ਨੂੰ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੇਗਾ। ਤੇ ਜੇਕਰ ਆਪਾਂ ਨੂੰ ਪਤਾ ਹੈ ਕਿ ਆਪਾਂ ਨੂੰ ਰਿਸ਼ਤੇ ਆਉਂਦੇ ਨੇ, ਰਿਸ਼ਤੇ ਪੱਕੇ ਵੀ ਹੋ ਜਾਂਦੇ ਨੇ, ਪਰ ਆਪਣੀਆਂ ਡਿਮਾਂਡਾਂ ਦੇ ਕਰਕੇ ਜਾਂ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਰਿਸ਼ਤਾ ਹੈ ਜੋ ਆਪਾਂ ਨੂੰ ਜਵਾਬ ਦੇ ਦਿੰਦਾ ਹੈ, ਤਾਂ ਇਸ ਦੇ ਵਿੱਚ ਤਾਂ ਸਾਧ ਸੰਗਤ ਜੀ ਸਾਡੀ ਆਪਣੀ ਗਲਤੀ ਹੁੰਦੀ ਹੈ। ਸੋ ਇਸ ਆਪਾਂ ਕੰਡੀਸ਼ਨ ਦੇ ਵਿੱਚ ਜੇਕਰ ਆਪਾਂ ਇਹ ਉਪਾਅ ਕਰਾਂਗੇ ਤਾਂ ਉਸ ਦਾ ਆਪਾਂ ਨੂੰ ਫਲ ਨਹੀਂ ਮਿਲੇਗਾ, ਫਾਇਦਾ ਨਹੀਂ ਹੋਵੇਗਾ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਸਮਝਣ ਦੀ ਜ਼ਰੂਰਤ ਹੈ, ਆਪਣੀ ਸੋਚ ਨੂੰ ਬਦਲਣ ਦੀ ਜ਼ਰੂਰਤ ਹੈ। ਇਸ ਦੇ ਵਿੱਚ ਆਪਣਾ ਉਪਾਅ ਕੋਈ ਵੀ ਕੰਮ ਨਹੀਂ ਕਰੇਗਾ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਸ਼ਨੀ ਤੇ ਸੂਰਜ ਦੇਵਤਾ ਪ੍ਰਸੰਨ ਹੋ ਜਾਂਦੇ ਨੇ ਤਾਂ ਤੁਹਾਡੇ ਬੱਚੇ ਦੇ ਬੰਨੇ ਹੋਏ ਲੇਖ ਸੰਜੋਗ ਨੇ ਜਿਹੜੇ ਉਹ ਖੁੱਲ ਜਾਂਦੇ ਨੇ ਤੇ ਤੁਹਾਨੂੰ ਇੱਕ ਵਧੀਆ ਪਰਿਵਾਰ ਦਾ ਰਿਸ਼ਤਾ ਵੀ ਬਣ ਜਾਂਦਾ ਹੈ। ਇਹ ਸੀ ਸਾਧ ਸੰਗਤ ਜੀ ਪਹਿਲਾ ਉਪਾਅ। ਤੇ ਦੂਸਰਾ ਉਪਾਅ ਜੋ ਤੁਸੀਂ ਕਰਨਾ ਹੈ ਉਹ ਵੀ ਬਹੁਤ ਹੀ ਚਮਤਕਾਰੀ ਤੇ ਕਾਰਗਰ ਉਪਾਅ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਇੱਕ ਨਾਰੀਅਲ। ਜੀ ਹਾਂ ਸਾਧ ਸੰਗਤ ਜੀ, ਤੁਹਾਨੂੰ ਇੱਕ ਨਾਰੀਅਲ ਚਾਹੀਦਾ। ਉਸ ਨਾਰੀਅਲ ਨੂੰ ਤੁਸੀਂ ਨੇ ਚੰਗੀ ਤਰ੍ਹਾਂ ਪੀਸ ਲੈਣਾ ਹੈ ਤੇ ਜਾਂ ਫਿਰ ਤੁਸੀਂ ਨੇ ਕੱਦੂਕਸ਼ ਕਰ ਲੈਣਾ ਹੈ ਤੇ ਉਸ ਦਾ ਜਿਹੜਾ ਬਰਾਦਾ ਤੁਸੀਂ ਬਣਾਓਗੇ, ਬਰੀਕ ਕਰਕੇ ਬਿਲਕੁਲ ਬਰਾਦਾ ਬਣਾ ਲੈਣਾ ਹੈ ਤੇ ਇਸ ਦੇ ਵਿੱਚ ਤੁਸੀਂ ਦੇਸੀ ਖੰਡ ਮਿਲਾ ਕੇ ਤੇ ਜਾਂ ਫਿਰ ਤੁਸੀਂ ਬੂਰਾ ਖੰਡ ਵੀ ਮਿਲਾ ਸਕਦੇ ਹੋ। ਇਹ ਉਪਾਅ ਕਰਨ ਦੇ ਸਮੇਂ ਜੋ ਵੀ ਤੁਹਾਡੇ ਕੋਲ ਚੀਜ਼ ਅਵੇਲੇਬਲ ਹੋਏਗੀ, ਜਾਂ ਬੂਰਾ ਖੰਡ ਹੋਏਗੀ ਜਾਂ ਜਿਹੜੀ ਵੀ ਹੋਏਗੀ ਚੀਨੀ, ਤੁਸੀਂ ਉਸ ਨੂੰ ਮਿਲਾ ਕੇ, ਮਿਲਾਉਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਫਿਰ ਤੁਹਾਨੂੰ ਜਿੱਥੇ ਵੀ ਪਿੱਪਲ ਦਾ ਦਰਖਤ ਨਜ਼ਰ ਆਉਂਦਾ ਹੈ ਉੱਥੇ ਅਕਸਰ ਹੀ ਤੁਸੀਂ ਕਾਲੇ ਜਾਂ ਫਿਰ ਬਰਾਊਨ ਰੰਗ ਦੀਆਂ ਕੀੜੀਆਂ ਜ਼ਰੂਰ ਹੀ ਨਿਕਲਦੀਆਂ ਦੇਖੀਆਂ ਹੋਣੀਆਂ ਨੇ।
ਤੁਸੀਂ ਕੀ ਕਰਨਾ ਹੈ ਕਿ ਜਿਹੜਾ ਤੁਸੀਂ ਉਹ ਨਾਰੀਅਲ ਤੇ ਖੰਡ ਦਾ ਤੁਸੀਂ ਨੇ ਮਿਸ਼ਰਣ ਬਣਾਇਆ ਏ, ਉਹ ਉਹਨਾਂ ਕੀੜੀਆਂ ਨੂੰ ਪਾ ਦੇਣਾ। ਜੇਕਰ ਉਹ ਤੁਹਾਡਾ ਪਾਇਆ ਹੋਇਆ ਇਹ ਮਿਸ਼ਰਣ ਖਾ ਲੈਂਦੀਆਂ ਨੇ ਤਾਂ ਸਮਝ ਲੈਣਾ ਕਿ ਤੁਹਾਡੇ ਘਰ ਦੇ ਵਿੱਚ ਬੇਟੇ ਜਾਂ ਫਿਰ ਬੇਟੀ ਦਾ ਰਿਸ਼ਤਾ ਖੁਦ ਚੱਲ ਕੇ ਆਵੇਗਾ। ਉਹਨਾਂ ਦੇ ਬੰਨੇ ਹੋਏ ਸੰਜੋਗ ਖੁੱਲ ਜਾਣਗੇ ਤੇ ਤੁਹਾਡੀ ਇੱਕਦਮ ਸਾਧ ਸੰਗਤ ਜੀ ਕਿਸਮਤ ਹੀ ਪਲਟ ਜਾਵੇਗੀ। ਜੇਕਰ ਸਾਧ ਸੰਗਤ ਜੀ ਇਹ ਦੋਨੋਂ ਹੀ ਉਪਾਅ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੇ ਨੇ। ਜੇਕਰ ਤੁਸੀਂ ਇਹਨਾਂ ਦੋ ਉਪਾਅ ਨੂੰ ਬੜੇ ਧਿਆਨ ਦੇ ਨਾਲ ਤੇ ਵਿਸ਼ਵਾਸ ਦੇ ਨਾਲ ਤੁਸੀਂ ਕਰੋਗੇ ਤਾਂ ਤੁਹਾਡੇ ਰਿਸ਼ਤੇ ਨੂੰ ਲੈ ਕੇ, ਆਪਣੇ ਬੱਚੇ ਦੇ ਰਿਸ਼ਤੇ ਨੂੰ ਲੈ ਕੇ ਜੋ ਵੀ ਮੁਸ਼ਕਲ ਪਰੇਸ਼ਾਨੀ ਹੈ ਉਹ ਤੁਹਾਡੀ ਦੂਰ ਹੋ ਜਾਵੇਗੀ। ਤੇ ਇੱਕ ਗੱਲ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ ਹੈ ਕਿ ਜਿਹੜਾ ਵੀ ਤੁਹਾਡਾ ਬੱਚਾ ਹੈ, ਲੜਕੀ ਹੈ, ਉਹ ਲੜਕਾ ਹੈ, ਜਿਸ ਦਾ ਵੀ ਰਿਸ਼ਤਾ ਤੁਹਾਨੂੰ ਸੈੱਟ ਨਹੀਂ ਆ ਰਿਹਾ, ਤੁਸੀਂ ਇਹ ਉਪਾਅ ਉਹਨਾਂ ਦੇ ਹੱਥੋਂ ਹੀ ਕਰਵਾਉਣਾ ਹੈ। ਤੁਸੀਂ ਆਪ ਖੁਦ ਨਹੀਂ ਕਰਨਾ, ਪਰ ਤੁਸੀਂ ਕਰ ਕਿਤੇ ਵੀ ਸਕਦੇ ਹੋ। ਬਾਹਰ ਬੈਠੇ ਭੈਣ ਭਰਾ ਵੀ ਕਰ ਸਕਦੇ ਨੇ ਤੇ ਇੰਡੀਆ ਦੇ ਵਿੱਚ ਬੈਠੇ ਭੈਣ ਭਰਾ ਵੀ ਇਸ ਨੂੰ ਬੜੇ ਆਸਾਨ ਤਰੀਕੇ ਦੇ ਨਾਲ ਕਰ ਸਕਦੇ ਨੇ। ਇਹ ਉਪਾਅ ਵੀ ਉਹਨਾਂ ਦੇ ਲਈ ਨੇ ਜਿਨ੍ਹਾਂ ਦੀ ਕਿਸਮਤ ਸਾਥ ਨਹੀਂ ਦਿੰਦੀ। ਜੇਕਰ ਆਪਣੇ ਵਿੱਚ ਗਲਤੀਆਂ ਨੇ ਸਾਧ ਸੰਗਤ ਜੀ, ਤਾਂ ਫਿਰ ਤਾਂ ਭੁੱਲ ਜਾਓ ਕਿ ਇਹ ਉਪਾਅ ਆਪਾਂ ਨੂੰ ਕੋਈ ਫਾਇਦਾ ਦੇਵੇਗਾ, ਕਿਉਂਕਿ ਆਪਾਂ ਨੂੰ ਤਾਂ ਪਰਮਾਤਮਾ ਰਸਤਾ ਦਿਖਾਉਂਦਾ ਹੈ ਨਾ, ਪਰ ਆਪਾਂ ਆਪਣੀਆਂ ਗਲਤੀਆਂ ਦੇ ਕਰਕੇ ਰਿਸ਼ਤਾ ਨਹੀਂ ਲੈ ਰਹੇ, ਕਿਉਂਕਿ ਆਪਾਂ ਵੱਡੀਆਂ ਵੱਡੀਆਂ ਡਿਮਾਂਡਾਂ ਕਰਦੇ ਹਾਂ। ਸੋ ਇਸ ਕੰਡੀਸ਼ਨ ਦੇ ਵਿੱਚ ਇਸ ਉਪਾਅ ਨੂੰ ਕਰਨ ਦਾ ਕੋਈ ਫਾਇਦਾ ਨਹੀਂ। ਸੋ ਇਸ ਤੋਂ ਇਲਾਵਾ ਸਾਧ ਸੰਗਤ ਜੀ ਜੋ ਤੀਸਰਾ ਉਪਾਅ, ਜਦੋਂ ਆਪਾਂ ਘਰੇ ਕਿਸੇ ਵੀ ਪਸ਼ੂ ਪੰਛੀ ਦਾ ਪਾਲਣ ਕਰਦੇ ਹਾਂ, ਉਸ ਨੂੰ ਸਾਂਭ ਸੰਭਾਲ ਕਰਦੇ ਹਾਂ, ਜਾਂ ਆਪਾਂ ਘਰ ਦੇ ਵਿੱਚ ਕੁੱਤਾ ਰੱਖਿਆ ਹੁੰਦਾ ਉਸ ਨੂੰ ਰੋਟੀ ਪਾਉਂਦੇ ਹਾਂ, ਬੇਜ਼ਬਾਨ ਦਾ ਢਿੱਡ ਭਰਦੇ ਹਾਂ, ਉਸ ਦੀ ਸਾਂਭ ਸੰਭਾਲ ਕਰਦੇ ਹਾਂ, ਜੋ ਬੋਲ ਕੇ ਨਹੀਂ ਦੱਸ ਸਕਦਾ ਆਪਣਾ ਦੁੱਖ ਤਕਲੀਫ, ਤਾਂ ਉਸ ਦਾ ਆਪਾਂ ਨੂੰ ਕਿੰਨਾ ਪੁੰਨ ਲੱਗਦਾ, ਕਿੰਨਾ ਆਪਾਂ ਨੂੰ ਵਧੇਰੇ ਫਲ ਮਿਲਦਾ ਆਪਣੀ ਜ਼ਿੰਦਗੀ ਦੇ ਵਿੱਚ। ਕਈ ਤਰ੍ਹਾਂ ਦੇ ਦੁੱਖ ਤਕਲੀਫ ਨੇ ਨਾ ਜਿਹੜੇ ਉਹ ਕੱਟੇ ਜਾਂਦੇ ਨੇ। ਤੇ ਤੀਸਰੇ ਉਪਾਅ ਦੇ ਵਿੱਚ ਤੁਸੀਂ ਨੇ ਕੀ ਕਰਨਾ ਏ, ਤੁਸੀਂ ਨੇ ਕਾਲੇ ਕੁੱਤੇ ਨੂੰ ਕੱਚੀ ਲੱਸੀ ਪਾਉਣੀ ਏ। ਜੇਕਰ ਤੁਹਾਡੇ ਘਰ ਦੇ ਵਿੱਚ ਦੁੱਧ ਦੀ ਕਮੀ ਆ, ਤੁਸੀਂ ਕਾਲੇ ਕੁੱਤੇ ਨੂੰ ਕੱਚੀ ਲੱਸੀ ਪਾ ਸਕਦੇ ਹੋ ਦੁੱਧ ਦੇ ਵਿੱਚ ਪਾਣੀ ਨੂੰ ਮਿਕਸ ਕਰਕੇ। ਪਰ ਜੇਕਰ ਤੁਹਾਡੇ ਘਰ ਦੇ ਵਿੱਚ ਦੁੱਧ ਦੀ ਕੋਈ ਕਮੀ ਨਹੀਂ ਹੈਗੀ, ਤਾਂ ਫਿਰ ਸਾਧ ਸੰਗਤ ਜੀ ਤੁਸੀਂ ਮਿੱਠਾ ਦੁੱਧ ਪਾਉਣ ਦੇ ਨਾਲ ਵੀ ਬੰਨੇ ਹੋਏ ਲੇਖ ਸੰਜੋਗ ਖੁੱਲ ਜਾਂਦੇ ਨੇ। ਜੀ ਹਾਂ, ਮਿੱਠਾ ਦੁੱਧ ਕਹਿਣ ਦਾ ਭਾਵ ਹੈ ਕਿ ਦੁੱਧ ਦੇ ਵਿੱਚ ਤੁਸੀਂ ਸ਼ੱਕਰ ਜਾਂ ਚੀਨੀ ਮਿਕਸ ਕਰਕੇ ਉਹ ਤੁਸੀਂ ਕਾਲੇ ਕੁੱਤੇ ਨੂੰ ਪਾਉਣਾ ਹੈ। ਉਸ ਦੇ ਨਾਲ ਵੀ ਤੁਹਾਡੇ ਰਿਸ਼ਤੇ ਦੇ ਵਿੱਚ ਜੋ ਵੀ ਰੁਕਾਵਟ ਆਉਂਦੀ ਪਈ ਹੈ, ਤੁਹਾਡੀ ਕਿਸਮਤ ਤੁਹਾਡਾ ਸਾਥ ਨਹੀਂ ਦਿੰਦੀ, ਰਿਸ਼ਤੇ ਆਉਂਦੇ ਨੇ ਪਰ ਮੁੜ ਜਾਂਦੇ ਨੇ, ਕੋਈ ਜਵਾਬ ਨਹੀਂ ਦਿੰਦਾ, ਇਹ ਸਾਰੀਆਂ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ ਤੇ ਤੁਹਾਡੇ ਬੇਟਾ ਜਾਂ ਬੇਟੀ ਜਿਸ ਦਾ ਵੀ ਰਿਸ਼ਤਾ ਨਹੀਂ ਬਣ ਰਿਹਾ, ਉਸ ਦਾ ਰਿਸ਼ਤਾ ਪੱਕਾ ਹੋ ਜਾਵੇਗਾ ਤੇ ਵਧੀਆ ਪਰਿਵਾਰ ਤੁਹਾਨੂੰ ਮਿਲੇਗਾ। ਤੇ ਇਸ ਗੱਲ ਦਾ ਸਾਧ ਸੰਗਤ ਜੀ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਹ ਤੁਸੀਂ ਰਵੀਵਾਰ ਨੂੰ ਹੀ ਕਰਨਾ ਹੈ। ਲਗਾਤਾਰ ਸੱਤ ਰਵੀਵਾਰ ਇਹ ਉਪਾਅ ਕਰਦੇ ਰਹਿਣਾ ਹੈ। ਕਾਲੇ ਕੁੱਤੇ ਨੂੰ ਹੀ ਸਿਰਫ ਕੱਚੀ ਲੱਸੀ ਜਾਂ ਫਿਰ ਮਿੱਠਾ ਦੁੱਧ ਪਾਉਣਾ ਹੈ। ਜਿਹੜੇ ਕੁੱਤੇ ਨੂੰ ਤੁਸੀਂ ਪਾਉਣਾ ਉਹ ਕਾਲੇ ਕੁੱਤੇ ਨੂੰ ਪਾਉਣਾ, ਤੇ ਜਿਹੜਾ ਤੁਸੀਂ ਦੁੱਧ ਪਾਉਣਾ ਹੈ ਨਾ, ਉਹ ਤੁਸੀਂ ਸਿਰਫ ਸੌ ਗ੍ਰਾਮ ਹੀ ਪਾਉਣਾ ਹੈ, ਜ਼ਿਆਦਾ ਨਹੀਂ, ਕਿਉਂਕਿ ਇਸ ਦੇ ਨਾਲ ਤੁਹਾਡੀ ਬੰਦ ਕਿਸਮਤ ਦੇ ਤਾਲੇ ਵੀ ਖੁੱਲ੍ਹ ਜਾਣਗੇ ਤੇ ਤੁਹਾਡੇ ਬੇਟੇ ਜਾਂ ਬੇਟੀ ਦਾ ਰਿਸ਼ਤਾ ਵੀ ਚੰਗੇ ਘਰਾਣੇ ਦੇ ਵਿੱਚ ਤੈਅ ਹੋ ਜਾਵੇਗਾ। ਜੇਕਰ ਘਰ ਦੇ ਵਿੱਚ ਦੁੱਧ ਨਹੀਂ ਹੈ ਤਾਂ ਸਾਧ ਸੰਗਤ ਜੀ ਤੁਸੀਂ ਕਾਲੇ ਕੁੱਤੇ ਨੂੰ ਦੇਸੀ ਘਿਓ ਦੇ ਨਾਲ ਰੋਟੀ ਚੋਪੜ ਕੇ ਉਸ ਦੇ ਉੱਤੇ ਸ਼ੱਕਰ ਜਾਂ ਗੁੜ ਰੱਖ ਕੇ ਵੀ ਦੇ ਸਕਦੇ ਹੋ। ਇਹ ਵੀ ਆਪਾਂ ਤੁਸੀਂ ਲਗਾਤਾਰ ਸੱਤ ਰਵੀਵਾਰ ਨੂੰ ਕਰਨਾ ਹੈ। ਇਹ ਸਾਧ ਸੰਗਤ ਜੀ ਆਪਸ਼ਨ ਹੈ ਵੀ ਜੇਕਰ ਤੁਹਾਡੇ ਕੋਲ ਕਿਸੇ ਸਮੇਂ ਦੁੱਧ ਘਰ ਦੇ ਵਿੱਚ ਨਹੀਂ ਵੀ ਹੁੰਦਾ, ਆਪਣੇ ਘਰ ਵਿੱਚ ਜਦੋਂ ਦੁੱਧ ਨਹੀਂ ਹੁੰਦਾ ਤਾਂ ਤੁਸੀਂ ਇੱਕ ਰੋਟੀ ਬਣਾ ਕੇ ਉਸ ਨੂੰ ਦੇਸੀ ਘਿਓ ਲਗਾ ਕੇ ਤੇ ਉਸ ਦੇ ਉੱਪਰ ਸ਼ੱਕਰ ਚੀਨੀ ਤਾਂ ਆਪਣੇ ਘਰ ਦੇ ਵਿੱਚ ਹੁੰਦੀ ਏ, ਜੇ ਉਹ ਵੀ ਨਹੀਂ ਹੈਗੀ ਤਾਂ ਤੁਸੀਂ ਗੁੜ ਉੱਪਰ ਰੱਖ ਕੇ ਕਾਲੇ ਕੁੱਤੇ ਨੂੰ ਵੀ ਤੁਸੀਂ ਖਵਾ ਸਕਦੇ ਹੋ। ਸੱਤ ਰਵੀਵਾਰ ਇਹ ਦੁੱਧ ਜਾਂ ਫਿਰ ਰੋਟੀ ਉੱਤੇ ਗੁੜ ਰੱਖ ਕੇ ਇਹ ਤੁਸੀਂ ਸੱਤ ਰਵੀਵਾਰ ਕਰਨਾ ਹੈ। ਜੇਕਰ ਤੁਸੀਂ ਇਹ ਤਿੰਨ ਉਪਾਅ ਕਰ ਲੈਂਦੇ ਹੋ ਪੂਰੇ ਵਿਸ਼ਵਾਸ ਦੇ ਨਾਲ ਤਾਂ ਇੱਕ ਸੌ ਇੱਕ ਪਰਸੈਂਟ ਗਰੰਟੀ ਹੈ ਕਿ ਤੁਹਾਡੀ ਬੰਦ ਕਿਸਮਤ ਜਿਸ ਦੇ ਕਰਕੇ ਤੁਹਾਡਾ ਰਿਸ਼ਤਾ ਨਹੀਂ ਹੋ ਰਿਹਾ ਜਾਂ ਫਿਰ ਤੁਹਾਨੂੰ ਹੁਣ ਇੱਦਾਂ ਲੱਗਣਾ ਸ਼ੁਰੂ ਹੋ ਗਿਆ ਹੈ ਕਿ ਤੁਹਾਡੇ ਲੇਖ ਸੰਜੋਗ ਕਿਸੇ ਨੇ ਬੰਨ੍ਹ ਦਿੱਤੇ ਆ ਜਿਸ ਕਰਕੇ ਤੁਹਾਡਾ ਰਿਸ਼ਤਾ ਨਹੀਂ ਹੋ ਰਿਹਾ, ਇਹ ਸਾਰੀਆਂ ਮੁਸ਼ਕਲਾਂ ਪ੍ਰੋਬਲਮ ਨੇ ਜਿਹੜੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ। ਤੁਹਾਨੂੰ ਵਧੀਆ ਘਰ ਦਾ ਰਿਸ਼ਤਾ ਵੀ ਆਵੇਗਾ ਤੇ ਤੁਹਾਡੇ ਵਿਆਹ ਦੇ ਵਿੱਚ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਵੇਗੀ। ਤੁਹਾਡਾ ਜੀਵਨ ਵਿਆਹ ਵਾਲਾ ਬੜਾ ਖੁਸ਼ੀਆਂ ਭਰਿਆ ਹੋਵੇਗਾ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਆਪਣੇ ਬੱਚੇ ਨੂੰ ਲੈ ਕੇ, ਬੱਚੇ ਦੇ ਰਿਸ਼ਤੇ ਨੂੰ ਲੈ ਕੇ, ਲੜਕੇ ਜਾਂ ਲੜਕੀ ਦੇ ਕਿਸੇ ਵੀ ਰਿਸ਼ਤੇ ਨੂੰ ਲੈ ਕੇ ਤੁਸੀਂ ਪਰੇਸ਼ਾਨ ਹੋ ਤਾਂ ਤੁਸੀਂ ਇਹ ਤਿੰਨ ਉਪਾਅ ਜ਼ਰੂਰ ਕਰੋ, ਕਿਉਂਕਿ ਇਸ ਦੇ ਵਿੱਚ ਕੁਝ ਵੀ ਗਲਤ ਨਹੀਂ ਹੈ। ਇਸ ਦੇ ਵਿੱਚ ਜੋ ਅਸੀਂ ਜਾਨਵਰਾਂ ਨੂੰ ਜਾਂ ਛੋਟੇ-ਛੋਟੇ ਪੰਛੀਆਂ ਨੂੰ ਦਾਣਾ ਪਾਣੀ ਹੀ ਪਾਉਣਾ ਹੈ, ਇਸ ਦੇ ਵਿੱਚ ਕੋਈ ਵਹਿਮ ਭਰਮ ਵਾਲੀ ਚੀਜ਼ ਨਹੀਂ ਹੈਗੀ ਕਿ ਆਪਾਂ ਕੁਝ ਗਲਤ ਕਰਨਾ ਹੈ ਜਾਂ ਕੋਈ ਵਹਿਮ ਭਰਮ ਵਾਲੀ ਚੀਜ਼ ਕਰਨੀ ਹੈ, ਜਿਸ ਦੇ ਵਿੱਚ ਕਈ ਪਰਿਵਾਰਾਂ ਦਾ ਕਹਿਣਾ ਹੁੰਦਾ ਹੈ ਕਿ ਅਸੀਂ ਤਾਂ ਜੀ ਵਹਿਮ ਭਰਮ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ। ਸੋ ਇਸ ਦੇ ਵਿੱਚ ਸਾਧ ਸੰਗਤ ਜੀ ਕੋਈ ਵਹਿਮ ਭਰਮ ਨਹੀਂ ਹੈਗਾ।
ਤੁਸੀਂ ਪੰਛੀਆਂ ਨੂੰ, ਕੁੱਤੇ ਨੂੰ ਰੋਟੀ ਪਾਉਣੀ ਹੈ, ਦੁੱਧ ਪਾਉਣਾ ਹੈ, ਸਿਰਫ ਇਹੀ ਕਰਨਾ ਹੈ। ਜਾਂ ਕੀੜੀਆਂ ਦਾ ਜੋ ਕਾਲੀਆਂ ਜਾਂ ਭੂਰੀਆਂ ਕੀੜੀਆਂ ਦਾ ਭੌਂ ਹੁੰਦਾ ਹੈ ਪਿੱਪਲ ਦੇ ਦਰਖਤ ਦੇ ਕੋਲ, ਉੱਥੇ ਤੁਸੀਂ ਪਾ ਕੇ ਆਉਣਾ ਨਾਰੀਅਲ ਦਾ ਬੂਰਾ ਤੇ ਸ਼ੱਕਰ ਮਿਕਸ ਕਰਕੇ। ਸੋ ਜੇਕਰ ਤੁਸੀਂ ਇਹ ਤਿੰਨ ਉਪਾਅ ਕਰ ਲਓਗੇ ਤਾਂ ਤੁਹਾਡੀ ਵਿਆਹ ਸੰਬੰਧੀ ਜੋ ਵੀ ਸਮੱਸਿਆ ਹੋਵੇਗੀ ਉਹ ਸਾਰੀ ਹੀ ਦੂਰ ਹੋ ਜਾਵੇਗੀ। ਤੁਹਾਡੇ ਬੰਨੇ ਹੋਏ ਲੇਖ ਸੰਜੋਗ ਖੁੱਲ੍ਹ ਜਾਣਗੇ ਤੇ ਪਰਮਾਤਮਾ ਤੁਹਾਡੀ ਹਰ ਮਨੋਕਾਮਨਾ ਨੂੰ ਪੂਰਾ ਕਰਨਗੇ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh ਸਾਹਿਬ ਜੀ ਸਭਨਾ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾ ਭੈਣ ਭਰਾਵਾਂ ਦੇ ਘਰ ਹਾਸਦੇ ਵਾਸਤੇ ਰੱਖਣੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਖਾਲਸਾ ਜੀ, ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਹੈ ਵੱਧ ਤੋਂ ਵੱਧ ਹੋਰ ਸੰਗਤਾਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।